ਆ ਮੰਤਰੀ ਜਿਹੜਾ ਖੁੱਡੀਆਂ ਆਏ, ਇੱਕ ਦਿਨ ਵੀ ਨਹੀਂ ਆਇਆ। ਉਹ ਦਿੱਲੀ ਵਾਲੇ ਐ, ਇਹਨਾਂ ਨੂੰ ਕੋਈ ਲਗਾ ਨਹੀਂ ਤੁਹਾਡੇ ਨਾਲ। ਤੁਹਾਡੇ ਗੜੇ ਪਏ ਨਾ ਪਏ, ਇਹਨਾਂ ਨੂੰ ਕੋਈ ਫਿਕਰ ਨਹੀਂ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਕੋਸਿਆ, ਇਲਜ਼ਾਮ ਲਾਇਆ ਕਿ ਦੋਵਾਂ ਪਾਰਟੀਆਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੌਰਾਨ ਸੁਖਬੀਰ ਬਾਦਲ ਨੇ ਸਾਬਕਾ ਸੀਐਮ ਪ੍ਰਕਾਸ਼ ਸਿੰਘ ਬਾਦਲ ਦੇ ਕੰਮਾਂ ਨੂੰ ਯਾਦ ਕੀਤਾ, ਦੁਹਰਾਇਆ ਕਿ Punjab ਦਾ ਵਿਕਾਸ ਅਕਾਲੀ ਦਲ ਦੇ ਸਮੇਂ ਹੀ ਹੋਇਆ।
ਉਹ ਦਿੱਲੀ ਵਾਲੇ ਐ, ਇਹਨਾਂ ਨੂੰ ਕੋਈ ਲਗਾ ਨਹੀਂ ਤੁਹਾਡੇ ਨਾਲ। ਤੁਹਾਡੇ ਗੜੇ ਪਏ ਨਾ ਪਏ, ਇਹਨਾਂ ਨੂੰ ਕੋਈ ਫਿਕਰ ਨਹੀਂ। ਆਹ ਦੇਖ ਲਓ ਝਾੜੂ ਵਾਲੀ ਸਰਕਾਰ, ਆ ਗੜੇ ਆਨੰਦਗੜ੍ਹ ਤੋਂ ਲੈ ਕੇ ਮੈਨੂੰ ਲੱਗਦਾ ਮੋਗੇ ਤੱਕ ਕਿੰਨੇ ਪਿੰਡ ਤਬਾਹ ਹੋ ਗਏ। ਆ ਮੰਤਰੀ ਜਿਹੜਾ ਖੁੱਡੀਆਂ ਆਏ, ਇੱਕ ਦਿਨ ਵੀ ਨਹੀਂ ਆਇਆ ਦੇਖਣ ਵਾਸਤੇ। ਮੈਂ ਸਾਰੇ ਪਿੰਡਾਂ 'ਚ ਗਿਆ, ਅਸੀਂ ਰੌਲਾ ਪਾਇਆ ਤੇ ਹੁਣ ਇਹਨੇ ਚੀਕਾਂ ਕਢਾਤੀਆਂ ਤੁਸੀਂ ਆ ਹੁਣ ਕਹਿੰਦੇ ਅਸੀਂ ਮੁਆਵਜ਼ਾ ਦੇਵਾਂਗੇ। ਜੇ ਇਲੈਕਸ਼ਨ ਨਾ ਹੁੰਦਾ ਤਾਂ ਇਹਨਾਂ ਨੇ ਦਵਾਨੀ ਨਹੀਂ ਦੇਣੀ ਸੀ। ਆਹ ਹੜ੍ਹ ਆ ਗਏ ਆਪਣੇ, ਹਲੇ ਤੱਕ ਦਵਾਨੀ ਨਹੀਂ ਆਈ। ਸੁੰਡੀ ਨਾਲ ਨਰਮਾ ਤਬਾਹ ਹੋ ਗਿਆ ਸਾਰੇ ਇਲਾਕੇ ਦਾ, ਇੱਕ ਰੁਪਿਆ ਨਹੀਂ ਆਇਆ। ਤੇ ਆਹ ਕੋਈ ਸਰਕਾਰ ਹੈ? ਬਾਦਲ ਸਾਹਿਬ ਤਾਂ ਗੜੇ ਤੁਹਾਨੂੰ ਰਾਤ ਨੂੰ ਪੈਂਦੇ ਸੀ, ਤੁਸੀਂ ਤਾਂ ਸਵੇਰੇ ਦੇਖਦੇ ਸੀ। ਬਾਦਲ ਸਾਹਿਬ ਨੂੰ ਉਦੋਂ ਹੀ ਪਤਾ ਲੱਗ ਜਾਂਦਾ ਸੀ, ਸਵੇਰੇ ਤੁਹਾਡੇ ਪਿੰਡ ਹੁੰਦੇ ਸੀ, ਪਿੰਡ ਪਿੰਡ ਜਾ ਕੇ ਤੁਹਾਡੇ ਸੰਗਤ ਦਰਸ਼ਨ ਕਰਦੇ ਸੀ। ਤੁਸੀਂ ਦੱਸੋ ਜੇ ਪਿੰਡ ਵਾਲੇ ਪੰਜਾਹ ਲੱਖ ਮੰਗਦੇ ਸੀ, ਕਰੋੜ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ? ਮਤਲਬ ਹਰ ਪਿੰਡ 'ਚ ਮਤਲਬ ਦਾ ਕਰੋੜ ਕਰੋੜ, ਡੇਢ ਡੇਢ ਕਰੋੜ, ਦੋ ਦੋ ਕਰੋੜ, ਤਿੰਨ ਤਿੰਨ ਕਰੋੜ। ਤੁਸੀਂ ਇਹ ਇਲਾਕਾ ਮੈਨੂੰ ਯਾਦ ਹੈ ਚਾਲੀ ਸਾਲ ਪਹਿਲੇ ਬਜ਼ੁਰਗ, ਸਭ ਤੋਂ ਪੁਰਾਣਾ ਬਜ਼ੁਰਗ ਕੌਣ? ਬਜ਼ੁਰਗੋ ਤੁਸੀਂ ਇੱਥੇ ਟਿੱਬੇ ਹੁੰਦੇ ਸੀ ਕਿ ਨਹੀਂ? ਬਾਦਲੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ। ਅਸੀਂ ਮੈਨੂੰ ਬਠਿੰਡੇ ਕਿਤੇ ਰੇਲਵੇ ਤੇ ਜਾਣਾ ਪੈਂਦਾ, ਊਠ ਦੀ ਗੱਡੀ ਤੇ ਜਾਂਦੇ ਸੀ, ਉਹ ਐਂ ਹੁੰਦੀ ਸੀ ਤੇ ਹਨੇਰੀਆਂ ਆਉਂਦੀਆਂ ਸੀ, ਬਿਜਲੀ ਹੁੰਦੀ ਨਹੀਂ ਸੀ। ਆ ਪੱਖੇ ਝੱਲਣ ਵਾਸਤੇ ਇੱਕ ਉਹ ਲੱਗਿਆ ਹੁੰਦਾ ਸੀ ਕੱਪੜਾ ਜਿਹਾ, ਉਹਨੂੰ ਐਂ ਖਿੱਚੀ ਜਾਂਦਾ ਸੀ, ਬੰਦਾ ਲਾਇਆ ਸੀ। ਘਰ ਦੀ ਸੌ ਜਾਗਦੀ ਹੁੰਦੀ ਸੀ, ਘਰ ਵਾਲਾ ਛੇ ਘੰਟੇ ਜਾਗਦਾ ਸੀ। ਅੱਜ ਤੁਹਾਡੇ ਕੂਲਰ ਲੱਗੇ, ਸਾਰਾ ਸਾਰਾ ਕੁਝ ਕਰਨ ਵਾਲਾ ਇੱਕੋ ਇੱਕ ਇਨਸਾਨ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ। ਨੌ ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ, ਮੁਫਤ ਦਵਾਈ, ਦੁਕਾਨਾਂ ਸਰਕਾਰੀ ਸਕੂਲ ਚ ਉਹਨਾਂ ਨੇ ਖੋਲੀ। ਭਗਤ ਪੂਰਨ ਸਿੰਘ ਸਕੀਮ ਬਣਾਈ ਮੈਡੀਕਲ ਇੰਸ਼ੋਰੈਂਸ ਦੀ, ਪੰਜ ਲੱਖ ਤੱਕ ਤੁਸੀਂ ਇਲਾਜ ਕਰਾ ਸਕਦੇ ਸੀ। ਸਾਰਾ ਕੁਝ ਹੀ ਬੰਦ ਹੈ। ਦਾਲਾਂ ਆਉਂਦੀਆਂ ਬੀਬੀ ਜੀ, ਆਟਾ ਦਾਲ, ਕਾਰਡ ਕੱਟੇ ਗਏ। ਜਿਨ੍ਹਾਂ ਦੇ ਕਾਰਡ ਕੱਟੇ ਗਏ ਹੱਥ ਖੜੇ ਕਰਿਓ। ਆਹ ਦੇਖੋ ਕਾਰਡ ਕੱਟਤੇ ਇਹਨਾਂ ਨੇ, ਹਜ਼ਾਰ ਰੁਪਏ ਤਾਂ ਆ ਗਿਆ ਹੋਣਾ।
ਨਹੀਂ ਆਇਆ? ਭੱਟੀ ਸਾਹਿਬ, ਉਹ ਤੁਹਾਡਾ ਜਿਹੜਾ ਐਮਐਲਏ ਨਾਂ ਕੀ ਹੈ? ਅਮਿਤ ਰਤਨ ਦੇ ਘਰੇ ਆਇਆ ਪਿਆ ਤੇ ਜਾ ਕੇ ਲੈ ਆਓ। ਹੈ ਉਹੀ ਛਕ ਗਿਆ, ਅਮਿਤ ਰਤਨ ਹੀ ਛਕ ਗਿਆ। ਉਹ ਸਰਕਾਰ ਨੇ ਭੇਜਿਆ ਸੀ ਐਮਐਲਏ ਕੋਲੇ ਕਿ ਵੰਡਿਓ ਪੱਚੀ ਸੌ ਰੁਪਏ ਹਰ, ਪੱਚੀ ਹਜ਼ਾਰ ਰੁਪਏ ਤੁਹਾਡਾ ਸਾਰਾ ਰੱਖੀ ਬੈਠੇ ਇੱਕ ਇੱਕ ਬੀਬੀ ਦਾ। ਮੈਂ ਤੈਨੂੰ ਸਹੀ ਦੱਸਾਂ, ਸਾਰੇ ਠੱਗ ਹੈ, ਸਾਰੇ ਠੱਗ। ਉਥੇ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਮਗਰ ਲੱਗ ਗਏ। ਹਾਜੀ ਬੜਾ ਕਿਹਾ ਡੱਕਾ ਨਹੀਂ ਤੋੜਿਆ ਇਹਨਾਂ ਨੇ, ਨਾ ਤੋੜਨਾ। ਪਰ ਨਹੀਂ ਨਹੀਂ ਜੀ, ਕੈਪਟਨ ਨੇ ਗੁਟਕਾ ਸਾਹਿਬ, ਇਹ ਕੈਪਟਨ ਤਾਂ ਮੱਥਾ ਨਹੀਂ ਟੇਕਦਾ ਗੁਰੂ ਘਰ ਜਾ ਕੇ, ਤੇ ਉਹਦੀ ਸਹੁੰ ਸਹੁੰ ਤਾਂ ਐਂ ਖਾਂਦਾ ਜਿਵੇਂ ਕੋਈ ਆਪਾਂ ਸੇਬ ਖਾਂਦੇ ਆ। Bhagwant Mann, ਇਹਨੂੰ ਵਿਸ਼ਵਾਸ ਕਰ ਸਕਦੇ ਹਾਂ? ਇਹ ਸ਼ਕਲ ਦੇਖੀ ਹੈ? ਦਾਰੂ ਦਾ ਡੱਕੇ ਰਹਿੰਦਾ ਸਵੇਰੇ ਤੋਂ ਲੈ ਕੇ ਸ਼ਾਮ ਤੱਕ। ਇੱਥੇ ਇੰਸਪੈਕਟਰ ਸਾਹਿਬ ਕਿਹੜੇ ਆ? ਆ ਥਾਣੇਦਾਰ ਮੁੱਲ ਕੈਂਪ ਲੱਗਦਾ ਹੈ। ਥਾਣੇਦਾਰ ਸਾਹਿਬ, ਇੱਕ ਦੱਸਿਓ, ਦਾਰੂ ਪੀ ਕੇ ਤੁਸੀਂ ਟਰੈਕਟਰ ਚਲਾਉਣ ਦਿੰਦੇ ਹੋ? ਨਹੀਂ, ਅੰਦਰ ਕਰ ਦਿੰਦੇ ਹੋ ਹੈ? ਤੇ ਕਾਰ ਉਹ ਵੀ ਨਹੀਂ ਚਲਾ ਸਕਦਾ, ਸਕੂਟਰ ਵੀ ਨਹੀਂ ਚਲਾ ਸਕਦਾ, ਪਰ ਤੁਹਾਡਾ ਮੁੱਖ ਮੰਤਰੀ ਤਾਂ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ। ਹਾਂ, ਬੋਤਲ ਸਵੇਰੇ ਹੀ ਸ਼ੁਰੂ ਕਰ ਲੈਂਦਾ। ਉਹਦੇ ਮੂੰਹ ਜਦੋਂ ਆਇਆ ਨਾ, ਤੁਹਾਡੇ ਮੂੰਹ 'ਚ ਪਾ ਲਿਓ ਮਸ਼ੀਨ ਜੀ ਜਿਹੜੀ ਸਾਡੇ ਪਾਉਣੇ ਆ। ਤੁਸੀਂ ਬਠਿੰਡੇ ਦੇਖਿਆ ਪਰਸੋਂ ਕੀ ਕੀਤਾ? ਬੋਤਲ ਪਾਣੀ ਦੀ ਉਹ ਇੰਨੀ ਚੜ ਗਈ ਨਾ ਉਹਨੂੰ, ਉਹਨੂੰ ਇਹ ਨਹੀਂ ਪਤਾ ਕਿੱਥੇ ਬੋਤਲ ਹੀ ਉਡਾਤੀ ਪੂਰੀ ਪਾਣੀ ਦੀ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ ਮਲੰਗ? ਇੱਕ ਤਾਂ ਮੈਨੂੰ ਲੱਗਦਾ ਆ ਮਲੰਗਾਂ ਨੇ ਮਰਵਾਇਆ ਹੈ। ਹਰ ਪਿੰਡ 'ਚ ਦੋ ਚਾਰ ਸੀ ਮਲੰਗ ਜਿਨ੍ਹਾਂ ਨੇ Facebook ਤੇ ਲੱਗੇ ਰਹੇ ਤੇ ਝਾੜੂ ਵਾਲੇ ਨੇ ਸਰਕਾਰ ਬਣਾਤੀ। ਹੁਣ ਤਾਂ ਨਹੀਂ ਆਖੇ ਲੱਗੋਗੇ ਇਹਨਾਂ ਦੇ? ਓ ਯਾਰ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ ਮੈਂ ਤੁਹਾਨੂੰ ਦੱਸਾਂ, ਜੇ Punjab ਨੂੰ ਬਚਾਉਣਾ, ਇਹਨੇ ਡੁਬੋਤਾ Punjab ਝਾੜੂ ਵਾਲੇ ਨੇ, ਆ ਕਾਂਗਰਸੀਆਂ ਨੇ। ਦਸ ਸਾਲ ਤੁਹਾਡੀ ਜ਼ਿੰਦਗੀ ਦੇ ਖਰਾਬ ਹੋ ਗਏ। ਤੀਹ ਸਾਲ ਵਾਲਾ ਚਾਲੀ ਸਾਲ ਦਾ ਹੋ ਗਿਆ, ਵੀਹ ਸਾਲ ਵਾਲਾ ਤੀਹ ਸਾਲ ਦਾ ਹੋ ਗਿਆ, ਕੁਛ ਨਹੀਂ ਹੋਇਆ। ਜਿਹੜੀਆਂ ਕੱਸੀਆਂ ਬਣਾਈਆਂ ਸੀ ਉਹ ਟੁੱਟ ਗਈਆਂ, ਪਾਣੀ ਆਉਂਦਾ ਨਹੀਂ, ਸੜਕਾਂ ਟੁੱਟੀਆਂ ਪਈਆਂ। ਬਾਈਪਾਸ ਦੇਖੋ, ਆ ਤੁਹਾਡਾ ਬਾਈਪਾਸ ਬਠਿੰਡੇ ਨੂੰ ਜਾਂਦੇ ਕੀ ਹਾਲ ਹੈ।
ਢੂਹੀ ਦੁਖਣ ਲੱਗ ਜਾਂਦੀ ਹੈ। ਇੱਕ ਸੜਕ ਰਿਪੇਅਰ ਨਹੀਂ ਹੋਈ। ਮੈਂ ਇੱਧਰ ਦੀ ਆਇਆ ਪਿੰਡਾਂ ਦੀ, ਦੇਖੋ ਇੱਕ ਸੜਕ ਰਿਪੇਅਰ ਨਹੀਂ ਹੋਈ। ਆ ਬਾਦਲ ਸਾਹਿਬ ਦਾ ਸਰਕਾਰ ਸੀ, ਸੜਕਾਂ ਰਿਪੇਅਰ ਹੋਈ ਜਾਂਦੀਆਂ ਸੀ, ਗ੍ਰਾਂਟਾਂ ਮਿਲੀ ਜਾਂਦੀਆਂ ਸੀ। ਤੁਸੀਂ ਅੱਜ ਬਠਿੰਡੇ ਤੋਂ ਅੰਮ੍ਰਿਤਸਰ ਜਾਂਦੇ ਗੁਰੂ ਦੀ ਨਗਰੀ, ਨਜ਼ਾਰਾ ਆਉਂਦਾ ਨਾ ਸੜਕ ਦੇਖ ਕੇ। ਚੰਡੀਗੜ੍ਹ ਜਾਂਦੇ ਹੋ, ਅੱਖਾਂ ਮੀਚ ਕੇ ਚਲੇ ਜਾਓ, ਪਹੁੰਚ ਜਾਓਗੇ। ਥਰਮਲ ਪਲਾਂਟ, ਕਿਤੇ ਫੈਕਟਰੀਆਂ, ਇੰਨੀ ਸਪੀਡ ਨਾਲ ਕੰਮ ਚੱਲਿਆ ਸੀ, ਸਾਰੀਆਂ ਹੀ ਬ੍ਰੇਕਾਂ ਲੱਗੀਆਂ।